ਭਾਵੇਂ ਕੋਈ ਕੋਈ ਵੀ ਧਰਮ ਸਥਾਨ ਆ ਜਾਂ ਕਿਸੇ ਵੀ ਧਰਮ ਦਾ ਵਾ, ਉਹਦੀ ਜਿਹੜੀ ਮੂਲ ਬਨਾਵਟ ਆ ਉਹਦੇ ਨਾਲ ਛੇੜਛਾੜ ਕਰਨੀ ਜਾਂ ਆਪਣੇ ਤਰੀਕੇ ਨਾਲ ਉਹਨੂੰ ਤੋੜਨਾ ਮਰੋੜਨਾ ਠੀਕ ਨਹੀਂ ਆ। ਬਾਕੀ ਸਰਕਾਰਾਂ ਨੂੰ ਇਹਨਾਂ ਤੇ ਸਖਤ ਹੋਣਾ ਚਾਹੀਦਾ। ਜਿਹੜੇ ਵੀ ਖਾਸ ਕਰਕੇ ਸੱਚਖੰਡ ਸ੍ਰੀ ਦਰਬਾਰ ਸਾਹਿਬ, ਸ੍ਰੀ ਹਰਿਮੰਦਰ ਸਾਹਿਬ, ਜਿੱਥੋਂ ਹਮੇਸ਼ਾ ਹੀ ਹੋਕਾ ਨਿਕਲਦਾ ਵਾ, ਖੱਤਰੀ ਬ੍ਰਾਹਮਣ ਸ਼ੂਦ ਵੈਸ਼ ਉਪਦੇਸ਼ ਚੌਂ ਵਰਨਾ ਕੋ ਸਾਂਝਾ, ਜਿੱਥੇ ਸਾਰੀ ਦੁਨੀਆ ਭਰ ਦੇ ਲੋਕ ਮਨੁੱਖਤਾ ਨੂੰ ਪਿਆਰ ਕਰਨ ਵਾਲੇ, ਗੁਰੂ ਨੂੰ ਪਿਆਰ ਕਰਨ ਵਾਲੇ ਆਉਂਦੇ ਆ, ਉਸ ਸਥਾਨ ਦੇ ਨਾਲ ਇਹੋ ਜਿਹੀ ਕੋਈ ਛੇੜਛਾੜ ਕਰਨੀ ਏ ਆਈ ਦੇ ਨਾਲ ਠੀਕ ਨਹੀਂ ਆ। ਸਰਕਾਰਾਂ ਨੂੰ ਇਹਦੇ ਤੇ ਸਖਤ ਤੋਂ ਸਖਤ ਜਿਹੜਾ ਐਕਸ਼ਨ ਆ ਉਹ ਲੈਣਾ ਚਾਹੀਦਾ। ਬਾਕੀ ਆਪਾਂ ਇਕੱਤਰਤਾ ਕਰਕੇ ਇਹਦਾ ਕੀ ਅੱਗੇ ਹੱਲ ਹੋ ਸਕਦਾ ਆਪਾਂ ਕਰਾਂਗੇ।
ਏ ਆਈ ਤੇ ਜਿਹੜੀ ਧਮਕੀਆਂ ਆਈਆਂ ਸੀ, ਉਹਦੇ 'ਚ ਵੀ ਕੁਝ ਨਹੀਂ ਹੋਇਆ ਜੀ ਹਾਲੇ ਤੱਕ।
ਹਜੇ ਤੱਕ ਕੁਝ ਵੀ ਨਹੀਂ ਹੋਇਆ ਜੀ।
ਬੜੀਆਂ ਧਮਕੀਆਂ ਵੀਹ ਤੋਂ ਵੱਧ ਆ ਗਈਆਂ।
ਈਮੇਲਾਂ ਪਹੁੰਚੀਆਂ ਸਰ।
ਵੇਖੋ, ਮੈਂ ਪਹਿਲਾਂ ਕਿਹਾ ਸੀ ਵੀ ਇਹ ਖਾਲਸਾ ਪੰਥ ਨੂੰ ਡਰਾਉਣ ਦੀ ਗੱਲ ਆ, ਪੰਥ ਡਰਦਾ ਨਹੀਂ, ਪੰਥ ਸਮਰੱਥ ਆ। ਬਾਕੀ ਸਰਕਾਰਾਂ ਨੂੰ ਆਪਣੇ ਕੰਮ ਕਰਨੇ ਚਾਹੀਦੇ, ਪਰ ਉਹਦੇ ਨਿੱਜੀ ਤੌਰ ਤੇ ਪੇਸ਼ ਹੋਣਗੇ ਨਾ, ਕਿਉਂਕਿ ਮੇਰੇ ਕੋਲ ਕਵੀਆਂ ਨੇ ਇੱਕ ਹੁਣ ਸ਼ਿਕਾਇਤ ਭੇਜੀ ਆ।
ਧੰਨਵਾਦ ਜੀ।
ਉਹ ਕਵੀ ਕਹਿੰਦੇ ਆ ਕਿ ਜਦੋਂ ਅਸੀਂ ਉੱਥੇ ਗਾ ਰਹੇ ਹਾਂ ਤੇ ਅਸੀਂ ਕਿਹਾ ਵੀ ਜੈਕਾਰੇ ਲੱਗਣੇ ਚਾਹੀਦੇ ਆ, ਤੇ ਜਸਵੰਤ ਸਿੰਘ ਜ਼ਫਰ ਹੋਣਾ ਨੇ ਕਿਹਾ, ਇਹ ਕਵੀਆਂ ਦੀ ਭਾਵਨਾ, ਵੀ ਇੱਥੇ ਜੈਕਾਰੇ ਨਹੀਂ ਲੱਗਣੇ। ਉਹ ਬੜੀ ਮੰਦਭਾਗੀ ਗੱਲ ਆ, ਜੇ ਗੁਰੂਆਂ ਦੇ ਸ਼ਹੀਦੀ ਦਿਹਾੜਿਆਂ ਤੇ ਜੈਕਾਰੇ ਨਹੀਂ ਲੱਗਣੇ ਤਾਂ ਉੱਥੇ ਲੱਗਣਾ ਕੀ ਆ? ਤੋ ਇਹ ਆਉਣਗੇ ਇੱਥੇ, ਇਹ ਇਹਨਾਂ ਦਾ ਜੇ ਮਾਮਲਾ ਵਿਚਾਰ ਅਧੀਨ ਆ, ਇੱਥੇ ਇਹਨਾਂ ਨੂੰ ਨਿੱਜੀ ਤੌਰ ਤੇ ਪੇਸ਼ ਹੋਣਾ ਪਊ। ਬਾਕੀ ਵੇਖੋ, ਮੈਂ ਫੇਰ ਸਮਝਾਵਾਂ, ਅਕਾਲ ਤਖਤ ਸਾਹਿਬ ਜਿਹੜਾ ਵਾ ਇੱਥੇ ਸੱਚੀ ਭਾਵਨਾ ਨਾਲ ਆਈਦਾ, ਜਿਹੜਾ ਵੀ ਸੱਚੀ ਭਾਵਨਾ ਨਾਲ ਆਉਂਦਾ ਉੱਥੇ ਕੋਈ ਦਵੈਤ ਨਹੀਂ ਹੁੰਦਾ।
ਹੂੰ
ਜੋ ਗੁਰੂ ਦੀ ਮਰਿਆਦਾ ਵਾ ਉਹਦੇ ਮੁਤਾਬਕ ਤਨਖਾਹ ਲਗਾਈ ਜਾਂਦੀ ਆ ਤੇ ਅੱਗੇ ਵੀ ਲੱਗੀਆਂ ਤੇ ਅੱਗੇ ਵੀ ਲੱਗਣਗੀਆਂ।
ਅੱਛਾ ਜੀ, ਕੀ ਇੱਕ ਸਿੰਘ ਸਾਹਿਬ ਹੋਣ ਦੇ ਨਾਤੇ ਉਹਨਾਂ ਨੂੰ ਐਜ਼ ਏ ਪ੍ਰਧਾਨ ਬਣਨਾ ਚਾਹੀਦਾ ਸੀ, ਤੁਸੀਂ ਕੀ ਸੋਚਦੇ ਹੋ?
ਨੈਤਿਕ ਤੌਰ ਤੇ ਨਹੀਂ ਬਣਨਾ ਚਾਹੀਦਾ, ਕਿਉਂਕਿ ਸਿੰਘ ਸਾਹਿਬ ਦੀ ਉਪਾਧੀ ਵੱਡੀ ਆ ਔਰ ਉਹ ਪੰਥ ਦੇ ਵੱਡੇ ਹਿੱਤਾਂ ਦੇ ਲਈ ਉਹਨਾਂ ਨੂੰ ਤੇ ਇਹ ਕਾਰਜ ਕਰਨੇ ਚਾਹੀਦੇ, ਪੰਥ ਇਕੱਠਾ ਹੋਵੇ, ਪੰਥ ਦੇ ਵੱਡੇ ਹਿੱਤਾਂ ਲਈ ਅਸੀਂ ਮਿਲ ਜੁਲ ਕੇ ਚੱਲੀਏ ਔਰ ਸਾਰੇ ਚੌਤਰਫਾ ਜਿਹੜੇ ਅੱਜ ਪੰਥ ਤੇ ਹਮਲੇ ਹੋ ਰਹੇ ਉਹਦਾ ਮਿਲ ਕੇ ਆਪਾਂ ਜਵਾਬ ਦੇਈਏ, ਨਾ ਕਿ ਅੱਡ ਅੱਡ ਹੋਈਏ।
ਹੂੰ ਹੂੰ
ਵਾਹਿਗੁਰੂ।
ਅੱਛਾ, ਪਰ ਜਿਸ ਤਰ੍ਹਾਂ ਕਿ ਉਹਨਾਂ ਜਵਾਬ ਦਿੱਤਾ ਕਿ ਆਹ ਵਰਕਰਾਂ ਦੇ ਨਾਲ ਕੋਈ ਧੱਕਾ ਕਰੇਗਾ ਤੇ ਮੈਂ ਨਾਲ ਖੜਾ ਵਾਂ, ਇਹ ਬਿਆਨ ਇੱਕ ਸਾਬਕਾ ਸਿੰਘ ਸਾਹਿਬ ਨੂੰ ਅਹ, ਫਬਦੇ ਨੇ ਜੀ?
ਵੇਖੋ, ਧੱਕਾ ਤੇ ਕਿਸੇ ਨਾਲ ਵੀ ਨਹੀਂ ਹੋਣਾ ਚਾਹੀਦਾ।
ਹੂੰ ਨਹੀਂ, ਪਰ ਜਿਸ ਤਰ੍ਹਾਂ ਉਹਨਾਂ ਬਿਆਨ
ਧੱਕਾ ਧੱਕਾ ਕੌਣ ਕਰਦਾ ਜੀ? ਧੱਕਾ ਤੇ ਧੱਕਾ ਤੇ ਕਰਦੀਆਂ ਵਾ ਹਕੂਮਤਾਂ।
ਸਿਆਸਤਦਾਨ ਹੀ ਕਰਦੇ ਜੀ। ਹੂੰ।
ਤੋ ਅੱਜ ਜਿਹੜਾ ਪੰਜਾਬ ਦੇ ਨਾਲ ਧੱਕਾ ਹੋ ਰਿਹਾ ਵਾ ਉਹਦੇ ਤੇ ਵੀ ਸਾਰਿਆਂ ਨੂੰ ਬੋਲਣਾ।